ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੇਸ਼ ਪੰਜਾਬ ਟੈਲੀਵਿਜ਼ਨ, ਮੈਂ ਹਰਮੇਲਪ੍ਰੀਤ। ਦੋਸਤੋ, ਪੰਜਾਬ ਦੇ ਵਿੱਚ ਪਿਛਲੇ ਕੁਝ ਦਿਨਾਂ ਤੋਂ ਕਈ ਸਾਰੇ ਮੁੱਦੇ ਲਗਾਤਾਰ ਗਰਮਾ ਰਹੇ ਨੇ, ਲਗਾਤਾਰ ਚਰਚਾ ਦੇ ਵਿੱਚ ਨੇ। ਇੱਕ ਮੁੱਦਾ ਪ੍ਰਵਾਸੀਆਂ ਦਾ ਹੈ ਕਿ ਪੰਜਾਬ ਦੇ ਵਿੱਚ ਜਿਹੜੇ ਪ੍ਰਵਾਸੀ ਦੂਜੇ ਰਾਜਾਂ ਤੋਂ ਆ ਕੇ ਰਹਿ ਰਹੇ ਨੇ ਜਾਂ ਇੱਥੇ ਆਪਣੇ ਕੰਮ ਕਰ ਰਹੇ ਨੇ, ਉਹਨਾਂ ਨੂੰ ਵਾਪਸ ਭੇਜਿਆ ਜਾਵੇ। ਇਹ ਕਿੰਨਾ ਕੁ ਸਹੀ ਹੈ, ਕਿੰਨਾ ਕੁ ਗਲਤ ਹੈ, ਇਸ ਨੂੰ ਲੈ ਕੇ ਕਈ ਤਰ੍ਹਾਂ ਦੀਆਂ ਧਾਰਾਵਾਂ ਜਿਹੜੀਆਂ ਨੇ ਉਹ ਚੱਲ ਰਹੀਆਂ ਨੇ। ਇਸ ਤੋਂ ਬਿਨਾਂ ਜੇ ਅਸੀਂ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ sukhbirsinghbadal ਇਹਨੇ ਦਿਨੀਂ ਪੰਜਾਬ ਦੇ ਸਿਆਸੀ ਪਿੜ ਵਿੱਚ ਥਾਪੀਆਂ ਮਾਰਦੇ ਫਿਰਦੇ ਨੇ, ਪੁਲਿਸ ਨੂੰ ਲਗਾਤਾਰ ਪੁਲਿਸ ਅਫਸਰਾਂ ਨੂੰ ਵੀ ਧਮਕੀਆਂ ਦੇਣ ਤੱਕ ਚਲੇ ਗਏ ਨੇ। ਤੇ ਤੀਜੀ ਗੱਲ ਹੈ ਪੰਜਾਬ ਵਿਧਾਨ ਸਭਾ ਦਾ ਮੌਜੂਦਾ ਸੈਸ਼ਨ। ਇਹਨਾਂ ਤਿੰਨੇ ਮੁੱਦਿਆਂ ਤੇ ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸੁਰਿੰਦਰਪਾਲ ਸਿੰਘ ਢਿੱਲੋਂ ਹੋਰਾਂ ਨਾਲ। ਢਿੱਲੋਂ ਸਾਹਿਬ, ਸਵਾਗਤ ਹੈ ਤੁਹਾਡਾ।
ਜੀ, ਮਿਹਰਬਾਨੀ।
ਦੋਸਤੋ, ਪਿਛਲੇ ਕੁਝ ਦਿਨਾਂ ਤੋਂ ਪ੍ਰਵਾਸੀਆਂ ਦਾ ਮੁੱਦਾ ਚਰਚਾ ਵਿੱਚ ਹੈ। ਅਕਸਰ ਹੀ ਇਹ ਕੁਝ ਕੁਝ ਸਮੇਂ ਬਾਅਦ ਇਹ ਮੁੱਦਾ ਲਗਾਤਾਰ ਚਰਚਾ ਵਿੱਚ ਆਉਂਦਾ ਰਹਿੰਦਾ ਹੈ। ਦੋ ਧਿਰਾਂ ਬਣ ਜਾਂਦੀਆਂ ਨੇ, ਕੁਝ ਕਹਿੰਦੀਆਂ ਨੇ ਕਿ ਪ੍ਰਵਾਸੀਆਂ ਨੂੰ ਪੰਜਾਬ ਚੋਂ ਚਲਦੇ ਕਰਨਾ ਚਾਹੀਦਾ ਹੈ। ਕੁਝ ਇੱਕ ਦਾ ਵਿਚਾਰ ਹੁੰਦਾ ਹੈ ਕਿ ਪ੍ਰਵਾਸੀਆਂ ਨੇ ਜਿਹੜੇ ਇੱਥੇ ਕੰਮ ਸੰਭਾਲੇ ਹੋਏ ਨੇ, ਜੇ ਉਹ ਚਲੇ ਗਏ ਤਾਂ ਕੰਮ ਕੌਣ ਸੰਭਾਲੇਗਾ, ਕੰਮ ਕਿਵੇਂ ਚੱਲਣਗੇ। ਇਹ ਸਾਰਾ ਮੁੱਦਾ ਜਿਹੜਾ ਹੁਸ਼ਿਆਰਪੁਰ 'ਚ ਵਾਪਰੀ ਇੱਕ ਦਰਦਨਾਕ ਘਟਨਾ ਤੋਂ ਬਾਅਦ ਫਿਰ ਚਰਚਾ ਵਿੱਚ ਹੈ। ਇਸ ਪਸ ਮੰਜ਼ਰ 'ਚ ਜੇ ਅਸੀਂ ਘਟਨਾ ਦੇ ਨਾਲ ਜੋੜ ਕੇ ਇਸ ਮੁੱਦੇ ਨੂੰ ਸਮਝਣਾ ਚਾਹੀਏ ਤਾਂ ਕੀ ਤੁਸੀਂ ਮਹਿਸੂਸ ਕਰਦੇ ਹੋ?
ਦਰਅਸਲ ਗੱਲ ਇਹ ਹੈ ਵੀਰੇ ਕਿ ਜਿਹੜੇ ਪ੍ਰਵਾਸੀ ਹੈ ਆਪਣੀ ਕੁੱਲ ਆਬਾਦੀ ਪੰਜਾਬ ਦੀ ਹੈ ਕੋਈ ਤਕਰੀਬਨ 3.75 ਕਰੋੜ।
ਜੀ, ਜੀ।
ਇਸ 3.75 ਕਰੋੜ ਦੇ ਵਿੱਚੋਂ 1 ਕਰੋੜ 8-7 ਲੱਖ ਤਾਂ ਪ੍ਰਵਾਸੀ ਬੈਠੇ ਹੈ। ਇਹਦਾ ਮਤਲਬ ਕਿ ਆਪਣੀ ਆਬਾਦੀ ਦਾ 20% ਲੋਕ ਪ੍ਰਵਾਸੀ ਹੈ। ਦੂਜੀ ਗੱਲ ਕਿ ਇਹਨਾਂ ਵਿੱਚੋਂ ਬਹੁਤ ਪ੍ਰਵਾਸੀ ਅਜਿਹੇ ਹੈ ਜਿਨ੍ਹਾਂ ਨੂੰ 20-20, 25-25 ਸਾਲ ਇੱਥੇ ਬੈਠਿਆਂ ਨੂੰ ਹੋ ਗਏ।
ਜੀ, ਜਿਵੇਂ ਦੂਜੀਆਂ ਤੀਜੀਆਂ ਪੀੜ੍ਹੀਆਂ ਹੋ ਗਈਆਂ ਨੇ।
ਤੀਜੀਆਂ ਪੀੜ੍ਹੀਆਂ, ਉਹ ਲੋਕ ਪੰਜਾਬੀ ਬੋਲਦੇ ਆਪਣਾ, ਉਹਨਾਂ ਨੇ ਆਪਣਾ ਪਹਿਰਾਵਾ ਇਖਤਿਆਰ ਕਰ ਲਿਆ, ਪੰਜਾਬੀ ਬੋਲ, ਆਪਣੀ ਬੋਲੀ ਇਖਤਿਆਰ ਕਰ ਲਈ, ਆਪਣਾ ਸੱਭਿਆਚਾਰ 'ਚ ਰਚ ਗਏ।
ਜੀ, ਜੀ, ਹੂੰ ਹੂੰ
ਤੇ ਤੀਜੀ ਗੱਲ ਇਹ ਹੈ ਕਿ ਜਿਹੜੇ ਪ੍ਰਵਾਸੀ ਹੈ ਇਹਨਾਂ ਚੋਂ ਬਹੁਤੇ ਜਿਹੜੇ ਪ੍ਰਵਾਸੀ ਹੈ ਜਾਂ ਯੂਪੀ ਤੇ ਬਿਹਾਰ ਦੇ ਭਈਏ ਹੈ, ਇਹ ਵੱਡੀਆਂ ਫੈਕਟਰੀਆਂ 'ਚ ਕੰਮ ਕਰਦੇ ਆ, ਉੱਥੇ ਹਜ਼ਾਰਾਂ 'ਚ ਕੰਮ ਕਰਦੇ ਆ, ਉੱਥੇ ਹੀ ਬੈਠੇ ਆ।
ਜੀ, ਹੂੰ ਹੂੰ ਜੀ।
ਕੁਛ ਇਹਨਾਂ 'ਚੋਂ ਹੈਗੇ ਜਿਹੜੇ ਆਪਣੇ ਸੀਜ਼ਨ ਲਾਉਂਦੇ ਆ, ਝੋਨਾ ਲਾਉਣ ਆ ਜਾਂਦੇ, ਮੁੜ ਜਾਂਦੇ ਆ, ਕਣਕ ਦੇ ਝੋਨੇ ਦੀ ਮੰਡੀਆਂ ਵੇਲੇ ਫੇਰ ਆ ਜਾਂਦੇ, ਫੇਰ ਮੁੜ ਜਾਂਦੇ ਆ।
ਜੀ, ਹੂੰ
ਕੁਛ ਲੋਕ ਆ ਜਿਨ੍ਹਾਂ ਨੇ ਇੱਥੋਂ ਦੇ ਕਿੱਤੇ ਅਪਣਾ ਲਏ, ਜਿਵੇਂ ਪਲੰਬਿੰਗ ਹੈ, ਫਲੋਰਿੰਗ ਹੈ, ਇਹੋ ਜਿਹੇ ਕਿੱਤੇ ਅਪਣਾ ਲਏ ਇਹਨਾਂ ਨੇ ਤੇ ਉਹ ਇਹ ਕੰਮ ਕਰਦੇ ਆ।
ਜੀ, ਹੂੰ ਜੀ।
ਕੁਛ ਲੋਕ ਇਹੋ ਜਿਹੇ ਆ ਜਿਨ੍ਹਾਂ ਨੇ ਇਹਨਾਂ ਦੋਨਾਂ ਵਿੱਚੋਂ ਹੈ ਨਹੀਂ, ਤੇ ਉਹਨਾਂ ਲੋਕਾਂ ਨੇ ਰੇਹੜੀ ਦਾ ਕੰਮ ਸਾਂਭ ਲਿਆ। ਉਹਨਾਂ ਚੋਂ ਫਰੂਟ ਹੈ, ਸਬਜ਼ੀ ਹੈ ਤੇ ਫਾਸਟ ਫੂਡ ਹੈ।
ਇਹ ਕੰਮ ਜਿਹੜਾ ਵੱਡੇ ਪੱਧਰ ਤੇ ਇਹੀ ਲੋਕਾਂ ਨੇ ਸੰਭਾਲਿਆ ਹੋਇਆ। ਹੂੰ
ਜਿਹੜੀ ਇਹ ਮੁਹਿੰਮ ਚੱਲ ਰਹੀ ਹੈ, ਇਹ ਬੜੀ ਦਿਲਚਸਪ ਗੱਲ ਹੈ ਕਿ ਇਹ ਮੁਹਿੰਮ ਸਿਰਫ ਇਹ ਤੀਜੀ ਕੈਟੇਗਰੀ ਦੇ ਖਿਲਾਫ ਚੱਲ ਰਹੀ ਹੈ, ਜਿਹੜੇ ਰੇਹੜੀਆਂ ਲਾਉਂਦੇ ਆ ਤੇ ਬੜੀ ਸਿਸਟਮੈਟਿਕ ਤਰੀਕੇ ਨਾਲ ਚੱਲਦੀ ਹੈ।
ਜੀ,
ਤੁਸੀਂ ਨੋਟ ਕਰੋਗੇ ਕਿ ਇਹ ਜਿਹੜਾ ਹੁਸ਼ਿਆਰਪੁਰ ਵਾਲਾ ਕਾਂਡ ਹੋਇਆ, ਇਸ ਕਾਂਡ ਤੋਂ ਘੱਟੋ ਘੱਟ 4-5 ਮਹੀਨੇ ਪਹਿਲਾਂ ਤੋਂ ਇਹ ਕੰਮ ਚੱਲ ਪਿਆ ਸੀ।
ਜੀ।
ਇਹਨਾਂ ਨੂੰ ਕਈ ਤਰੀਕੇ ਨਾਲ ਇਹਨਾਂ ਨੂੰ ਬਦਨਾਮ ਕਰਨ ਲੱਗ ਗਏ, ਐਂ ਭਈਏ ਐਂ ਕਰਦੇ ਜੀ, ਭਈਏ ਐਂ ਕਰ। ਇਹਨਾਂ ਸਾਰਿਆਂ ਦਾ ਜ਼ੋਰ ਜਿਹੜਾ ਇਹਨਾਂ ਰੇਹੜੀਆਂ ਵਾਲੇ ਤੇ ਜ਼ੋਰ ਸੀ।
ਜੀ।
ਇਹ ਇਦੋਂ ਅਗਲੀ ਗੱਲ ਵੀ ਇੰਨਾ ਸਿਸਟਮੈਟਿਕ ਕੰਮ ਹੈ ਕਿ ਇੱਕ ਇੱਕ ਸ਼ਹਿਰ ਚੋਂ ਭਈਏ ਭਜਾਏ ਜਾ ਰਹੇ ਆ।
ਜੀ।
ਜਿਹੜੇ ਸ਼ਹਿਰ ਚੋਂ ਭਈਏ ਭਜਾਏ ਜਾ ਰਹੇ ਹੁੰਦੇ ਆ, ਉੱਥੋਂ ਦੇ ਲੋਕ ਇੱਕ ਖਾਸ ਕਿਸਮ ਦੇ, ਤਕਰੀਬਨ ਖਾਲਸਾ ਟਾਈਪ ਲੋਕ, ਉਹ ਸਾਰੇ ਉਹਨਾਂ ਦੀਆਂ ਰੇਹੜੀਆਂ ਤੇ ਫਲ ਫਰੂਟ ਸਾਰਾ ਤਿਆਰ ਹੁੰਦਾ ਹੈ। ਜਦੋਂ ਇਹ ਭਈਆਂ ਨੂੰ ਭਜਾਇਆ ਜਾਂਦਾ ਹੈ, ਇਹ ਤਾਂ ਹਲੇ ਸਟੇਸ਼ਨ ਤੇ ਬੈਠੇ ਹੁੰਦੇ ਆ, ਇਹਨਾਂ ਦੀ ਰੇਹੜੀਆਂ ਥਾਂ ਤੇ ਰੇਹੜੀਆਂ ਲੱਗ ਜਾਂਦੀਆਂ।
ਜੀ।
ਇਹਦਾ ਮਤਲਬ ਇਹਦੇ ਪਿੱਛੇ ਜਿਹੜਾ ਮੁੱਖ ਕਾਰਨ ਹੈ ਨਾ, ਉਹ ਵਪਾਰਕ ਹੈ ਤੇ ਵਪਾਰਕ ਵੀ ਖਾਸ ਕਰਕੇ ਵਪਾਰ ਦੇ ਖਿਲਾਫ ਇਹ ਜਾ ਰਿਹਾ ਜਿਹੜੀ ਮੁਹਿੰਮ ਚੱਲ ਰਹੀ ਹੈ। ਇਹਦਾ ਜਿਹੜਾ ਹੁਸ਼ਿਆਰਪੁਰ ਵਾਲਾ ਹੈਗਾ ਮਸਲਾ, ਹੁਸ਼ਿਆਰਪੁਰ 'ਚ ਇਹ ਹੋਇਆ ਕਿ ਬੜੀ ਗੰਭੀਰ ਤੇ ਬੜੀ ਬਹੁਤ ਹੀ ਭੈੜੀ ਤੇ ਬੜੀ ਨਿੰਦਣਯੋਗ ਘਟਨਾ ਹੋਈ। ਹੁਣ ਇਹਨਾਂ ਨੇ ਇਹ ਮੁੱਦਾ ਚੱਕ ਲਿਆ ਵੀ ਜਿਹੜੇ ਪ੍ਰਵਾਸੀ ਆ, ਜਿਹੜੇ ਤੁਸੀਂ ਨਿੱਤ ਵੇਖਦੇ ਹੋਵੋਗੇ, ਨਿੱਤ ਵੀਡੀਓ ਪਾਉਂਦੇ ਆ, ਪ੍ਰਵਾਸੀ ਇਹ ਸਾਰੇ ਜਿਹੜੇ ਹੈਗੇ ਆ ਇਹ ਕ੍ਰਿਮੀਨਲ ਟਾਈਪ ਹੈ।
ਜੀ।
ਇਹ ਦੱਸੋ ਵੀ ਕੋਈ ਇਹੋ ਜਿਹਾ ਭਾਈਚਾਰਾ ਜਾਂ ਕੌਮ ਹੈ ਜਿਹਦੇ ਚ ਕ੍ਰਿਮੀਨਲ ਨਾ ਹੋਣ?
ਇਸੇ ਤਰ੍ਹਾਂ ਦੇ ਕੇਸ ਢਿੱਲੋਂ ਸਾਹਿਬ ਲਗਾਤਾਰ ਥੋੜ੍ਹੇ ਥੋੜ੍ਹੇ ਵਕਫੇ ਬਾਅਦ ਸਾਹਮਣੇ ਆਉਂਦੇ ਰਹਿੰਦੇ ਨੇ। ਇੱਥੇ ਚਲੋ ਬੱਚੇ ਦੀ ਜਾਨ ਵੀ ਗਈ, ਉਹਨਾਂ 'ਚ ਕਈ ਵਾਰੀ ਜਾਨ ਨਹੀਂ ਜਾਂਦੀ, ਲੇਕਿਨ ਇਸ ਤਰ੍ਹਾਂ ਦੇ ਕੇਸ ਤਾਂ ਵਾਪਰਦੇ ਨੇ ਔਰ ਉਹਦੇ ਸਾਡੇ ਲੋਕ ਵੀ ਸ਼ਾਮਲ ਹੁੰਦੇ ਨੇ ਕਈ ਵਾਰੀ।
ਜਿੱਦਾਂ ਹੁਸ਼ਿਆਰਪੁਰ ਵਾਲੀ ਘਟਨਾ ਹੋਈ, ਉਸੇ ਦਿਨ ਬਠਿੰਡੇ ਸੇਂਟ ਜ਼ੇਵੀਅਰ ਸਕੂਲ ਉਹਦੇ ਜਿਹੜਾ ਬੱਸ ਚਲਾਉਂਦਾ ਡਰਾਈਵਰ ਹੈ, ਉਹਨੇ ਉੱਥੋਂ ਦੀ ਇੱਕ ਨਾਬਾਲਗ ਕੁੜੀ ਨਾਲ ਗਲਤ ਹਰਕਤਾਂ ਕੀਤੀਆਂ।
ਜੀ। ਫਰੀਦਕੋਟ ਤੋਂ ਵੀ ਖਬਰ ਆਈ।
ਹਾਂ, ਤੇ ਅਖੀਰ ਉਹਨੂੰ ਆਪਣੀ ਝੋਲੀ 'ਚ ਵੀ ਬਿਠਾ ਲਿਆ।
ਜੀ।
ਉਹਦੇ ਉੱਤੇ ਫਿਰ ਜਿਹੜੇ ਫਿਰ ਡਰਾਈਵਰਾਂ ਨੂੰ ਕਿਉਂ ਨਾ ਆਪਾਂ ਕੱਢਤਾ ਪੰਜਾਬ 'ਚੋਂ, ਉਹਨੂੰ ਬਖਸ਼ਤਾ ਕਿਉਂਕਿ ਉਹ ਪੰਜਾਬੀ ਸੀ।
ਜੀ,
ਦੂਜੀ ਗੱਲ ਕਿ ਉਹਦੇ ਡਰਾਈਵਰ ਥਾਂ ਪੰਜਾਬੀ ਡਰਾਈਵਰ ਰਹਿੰਦੇ ਸੀ। ਇਹਨਾਂ ਤਾਂ ਇਹ ਜਿਹੜੇ ਜਿੰਨੇ ਵਰਤੇ ਜਾ ਰਹੇ ਆ ਨਾ ਇਹ ਢੰਗ, ਇਹ ਸਾਰੇ ਇਹ ਜਿਹੜਾ ਵਪਾਰ ਹੈ ਰੇਹੜੀ ਦਾ ਤੇ ਜਿਹੜਾ ਇਹ ਵਪਾਰ ਖਤਮ ਕਰਨ ਵਾਸਤੇ ਹੈ, ਹੋਰ ਇਹਦਾ ਕੋਈ ਵੱਡਾ ਮਸਲਾ ਨਹੀਂ। ਨਾ ਤਾਂ ਸ਼ਹਿਰ ਵਾਲਿਆਂ ਨੇ ਜਿਹੜੇ ਫੈਕਟਰੀਆਂ 'ਚ ਬੈਠੇ ਉਹਨਾਂ ਦੇ ਖਿਲਾਫ ਕੋਈ ਮੁਹਿੰਮ ਚੱਲੀ ਹੈ, ਨਾ ਹੀ ਜਿਹੜੇ ਹੁਣ ਝੋਨਾ ਤੇ ਹੁਣ ਮੰਡੀਆਂ ਤੇ ਆਉਣਗੇ, ਇਹਨਾਂ ਬਿਨਾਂ ਕੰਮ ਖੜ੍ਹਾ ਹੈ, ਖੜ੍ਹ ਜਾਣਾ। ਜੇ ਮੰਡੀਆਂ 'ਚ ਨਾ ਆਏ ਤਾਂ ਇਹ ਕੰਮ ਚੱਲਣਾ ਹੀ ਨਹੀਂ।
ਜੀ।
ਜਦੋਂ ਝੋਨਾ ਲਾਉਣ ਆਉਂਦੇ ਹੈ ਤਾਂ ਤੁਹਾਨੂੰ ਇੱਕ ਬੜੀ ਦਿਲਚਸਪ ਗੱਲ ਦੱਸਾਂ, ਪਤਾ ਨਹੀਂ ਤੁਸੀਂ ਖੇਤੀ ਆਪ ਕਰਦੇ ਕਿ ਨਹੀਂ ਕਰਦੇ। ਝੋਨਾ ਲਾਉਣ ਵੇਲੇ ਭਈਏ 3 ਇੱਕ ਕਿੱਲਾ ਲਾਉਂਦੇ ਆ ਸ਼ਾਮ ਨੂੰ।
ਜੀ।
ਜਿਹੜੇ ਆਪਣੀ ਦੇਸੀ ਲੇਬਰ ਹੈ, ਇਹ 8 ਜਣੇ ਜਾਂ 9 ਜਣੇ ਲਾਉਂਦੇ ਆ। ਇਹ ਆਪਾਂ ਨੂੰ ਮਹਿੰਗੇ ਪੈਂਦੇ ਆ, ਭਾਵੇਂ ਰੇਟ ਉਹੀ ਹੋਵੇ ਤਾਂ ਵੀ ਮਹਿੰਗੇ ਪੈਂਦੇ ਆ। ਇਹਨਾਂ ਨੂੰ 4-4 ਦਿਨ ਚਾਹ ਪਾਣੀ ਸਾਰਾ ਕੁਝ ਦੇਣਾ ਪੈਂਦਾ, ਉਹ 3 ਦਿਨਾਂ 'ਚ ਕੰਮ ਨਿਬੇੜ ਕੇ ਪਰੇ ਕਰਦੇ ਆ।
ਜੀ।
ਇਸ ਕਰਕੇ ਜਿਹੜਾ ਖਾਸ ਕਰਕੇ ਖੇਤੀ ਖੇਤਰ ਹੈ ਇਹਦੇ ਵਾਸਤੇ ਤੇ ਜਿਹੜਾ ਇੰਡਸਟਰੀਅਲ ਵੱਡੀ ਇੰਡਸਟਰੀ ਹੈ ਉਹਦੇ ਵਾਸਤੇ ਇਹ ਜਿਹੜੇ ਨਾ ਭਈਏ ਬਹੁਤ ਜ਼ਰੂਰੀ ਹੈ। ਦੂਜੀ ਗੱਲ, 1 ਕਰੋੜ ਲੋਕ ਹੈ ਇਹ।
ਜੀ।
ਜੇ 1 ਕਰੋੜ ਫਰਜ਼ ਕਰ ਲਓ, ਕੋਈ ਇੱਕ ਮਿਰੇਕਲ ਹੋ ਜੇ ਵੀ ਕਰੋੜ ਦਾ ਕਰੋੜ ਲੋਕ ਇੱਥੇ ਨਿਕਲ ਜਾਣ, ਆਪਾਂ ਇਹਨਾਂ ਨੂੰ ਕੱਢਣ 'ਚ ਕਾਮਯਾਬ ਹੋ ਜਾਈਏ, ਤੇ ਉਹ ਜਿਹੜਾ ਕਰੋੜ ਦਾ ਖੱਪਾ ਹੋਊਗਾ, ਉਹ ਭਰਾਂਗੇ ਕਿਵੇਂ? ਕਿੱਥੋਂ ਲਿਆਵਾਂਗੇ? ਜਿਹੜੇ ਆਪਣੇ ਮੁੰਡੇ ਆ, ਇਹ ਤਾਂ ਸਾਰੇ ਕੋਈ ਅਮਰੀਕਾ ਚਲੇ ਗਿਆ, ਕੋਈ ਚਲੇ ਗਿਆ।
ਖਾਲੀ ਸਪੇਸ ਸੀ, ਵੈਕਿਊਮ ਸੀ, ਰੇਹੜੀਆਂ ਸਾਡੇ ਲੋਕ ਲਾਉਂਦੇ ਨਹੀਂ ਸੀ, ਇਸੇ ਕਰਕੇ ਉਹਨਾਂ ਲਈ ਇੱਕ ਸਪੇਸ ਬਣਿਆ ਤਾਂ ਉਹਨਾਂ ਨੇ ਉਹ ਸਪੇਸ ਕਵਰ ਕਰ ਲਿਆ।
ਹਾਂ, ਉਹ ਕਵਰ ਕਰ ਲਈ। ਤੇ ਜਿਹੜੇ ਭਈਏ ਇੱਥੇ ਆਉਂਦੇ ਆ, ਉਹ ਤਾਂ ਉਸ ਵੈਕਿਊਮ ਚ ਆਉਂਦੇ ਆ ਕਿ ਜਿਹੜਾ ਆਪਣੇ ਲੋਕ ਜਿਹੜੇ ਚੰਗੇ ਘਰਾਂ ਦੇ, ਉਹ ਸਾਰੇ ਕੈਨੇਡਾ, ਅਮਰੀਕਾ, ਯੂਰਪ ਚਲੇ ਗਏ। ਜਿਹੜੇ ਮਾੜੇ ਮਾੜੇ ਘਰਾਂ ਦੇ, ਉਹ ਗਲਫ ਕੰਟਰੀਆਂ ਚਲੇ ਗਏ। ਆਪਣਾ ਤਾਂ ਜਿਹੜਾ ਲੇਬਰ ਦਾ ਇੱਕ ਬਹੁਤ ਵੱਡਾ ਗੈਪ ਬਣ ਚੁੱਕਿਆ। ਤੇ ਜਦੋਂ ਵੀ ਕਿਤੇ ਗੈਪ ਹੁੰਦਾ ਹੈ, ਉਸ ਗੈਪ ਨੂੰ ਭਰਨ ਵਾਸਤੇ ਕੋਈ ਨਾ ਕੋਈ ਤਾਂ ਉੱਥੇ ਆਉਂਦਾ ਹੀ ਹੈ। ਜੇ ਆਪਾਂ ਬਿਹਾਰ ਦੇ ਰੋਕ ਦਿਆਂਗੇ, ਇੱਥੇ ਕੋਈ ਹੋਰ ਆਉਣ ਲੱਗ ਜੂਗਾ।
ਅੱਛਾ ਢਿੱਲੋਂ ਸਾਹਿਬ, ਕੁਝ ਲੋਕ ਬੜੇ ਗਰਮ ਨੇ ਕਿ ਇਹਨਾਂ ਨੂੰ ਕੱਢ ਦਿੱਤਾ ਜਾਵੇ, ਲੱਖੇ ਸਿਧਾਣੇ ਵਰਗੇ। ਕੁਝ ਲੋਕ ਇਹ ਚਾਹੁੰਦੇ ਨੇ ਕਿ ਇਹਨਾਂ ਨੂੰ ਇੱਥੇ ਕੰਮ ਕਰਨ ਦਿੱਤਾ ਜਾਵੇ। ਕੁਝ ਤੀਜੀ ਧਿਰ ਦੇ ਲੋਕ ਵੀ ਨੇ ਜਿਹੜੇ ਚਾਹੁੰਦੇ ਨੇ ਕਿ ਇੱਥੇ ਕੰਮ ਜ਼ਰੂਰ ਕਰਨ, ਪਰ ਕੁਝ ਸ਼ਰਤਾਂ ਹੋਣ ਕਿ ਜਿਵੇਂ ਕੁਝ ਰਾਜਾਂ ਦੇ ਵਿੱਚ ਬਾਹਰ ਦੇ ਲੋਕ ਆ ਕੇ ਜ਼ਮੀਨਾਂ ਨਹੀਂ ਖਰੀਦ ਸਕਦੇ ਜਾਂ ਕੁਝ ਉੱਥੇ ਕਰ ਸਕਦੇ, ਉਸ ਤਰ੍ਹਾਂ ਦੇ ਕੁਝ ਚੈੱਕ ਜਿਹੜਾ ਲੱਗੇ, ਕੁਝ ਬਾਉਂਡਰੀ ਲੱਗੇ।
ਉਹਦੀ ਮੈਂ ਤੁਹਾਨੂੰ ਦੱਸਦਾ ਜੀ, ਆਪਣੀ ਗਲਤੀ ਹੈ, ਇਹਨਾਂ ਦੀ ਕੋਈ ਗਲਤੀ ਨਹੀਂ। ਤੁਸੀਂ ਸ਼ਾਇਦ ਪੜ੍ਹਿਆ ਨਾ ਹੋਵੇ, ਦੋ ਕਾਨੂੰਨ ਆਪਣੇ ਕੋਲੇ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ ਤੇ ਬੜੇ ਲਾਗੂ ਹੈ, ਜਾਣੀ ਬਣੇ ਹੋਏ ਹੈ, ਲਾਗੂ ਨਹੀਂ ਹੋ ਰਹੇ। ਉਹਨਾਂ ਚੋਂ ਪਹਿਲਾ ਇਹ ਕਿ ਜਿਹੜਾ ਸਰਕਾਰੀ ਜ਼ਮੀਨ ਹੈ ਤੇ ਕੋਈ ਬੈਠ ਨਹੀਂ ਸਕਦਾ। ਜਦੋਂ ਭਈਏ ਆ ਕੇ ਬਹਿੰਦੇ, ਉਹਨਾਂ ਨੂੰ ਕੋਈ ਹਟਾਉਂਦਾ ਨਹੀਂ। ਕਿਉਂ ਨਹੀਂ ਹਟਾਉਂਦਾ? ਜਦੋਂ ਇਹ 10 ਸਾਲ, 20 ਸਾਲ ਦੇ ਬਹਿ ਜਾਂਦੇ, ਫਿਰ ਉਹਨੂੰ ਉਠਾਉਣ ਪੈਂਦੇ, ਫਿਰ ਰੌਲਾ ਪੈ ਜਾਂਦਾ। ਦੂਜੀ ਗੱਲ ਕਿ ਜਿਹੜਾ ਆਧਾਰ ਕਾਰਡ ਬਣਦਾ ਹੈ, ਆਧਾਰ ਕਾਰਡ ਦੇ ਬਣਾਉਣ ਦਾ ਕਾਨੂੰਨ ਇਹ ਕਹਿੰਦਾ ਹੈ ਵੀ ਪਹਿਲਾਂ ਤੁਸੀਂ ਜਿੱਥੇ ਆਧਾਰ ਕਾਰਡ ਬਣਿਆ, ਕਿਤੇ ਵੀ, ਜਿੱਥੇ ਵੀ ਕਿਤੇ, ਭਾਵੇਂ ਪੰਜਾਬ 'ਚ ਹੀ ਬਣਿਆ ਹੋਵੇ, ਜਦੋਂ ਨਵੇਂ ਥਾਂ ਆਧਾਰ ਕਾਰਡ ਬਣਾਉਣਾ ਤੇ ਪੁਰਾਣਾ ਜਿਹੜਾ ਆਧਾਰ ਕਾਰਡ ਆ, ਉਹਦਾ ਸਰਟੀਫਿਕੇਟ ਲੈ ਕੇ ਆਓ ਕਿ ਅਸੀਂ ਕੈਂਸਲ ਕਰਾਤਾ। ਇਹੀ ਕਾਨੂੰਨ ਰਾਸ਼ਨ ਕਾਰਡ ਤੇ ਲਾਗੂ ਹੁੰਦਾ ਕਿ ਜਿਹੜਾ ਪੁਰਾਣਾ ਰਾਸ਼ਨ ਕਾਰਡ ਤੁਸੀਂ ਕੈਂਸਲ, ਭਾਵੇਂ ਤੁਸੀਂ ਇੱਥੋਂ ਹੀ ਬਠਿੰਡਿਓਂ ਫਰੀਦਕੋਟ ਜਾਣਾ ਹੋਵੇ ਤਾਂ ਬਠਿੰਡੇ ਵਾਲਾ ਰਾਸ਼ਨ ਕਾਰਡ ਕੈਂਸਲ ਕਰਾਉਣਾ ਹੁੰਦਾ। ਕਾਨੂੰਨ ਕਹਿੰਦਾ ਇਹ, ਇਹ ਕੋਈ ਮੇਰੀ ਬਣਾਈ ਗੱਲ ਨਹੀਂ। ਤੀਜੀ ਗੱਲ ਕਿ ਜਦੋਂ ਵੋਟਰ ਕਾਰਡ ਵੋਟ ਬਣਾਉਣਾ ਹੋਵੇ, ਉਦੋਂ ਵੀ ਇਹ ਪਹਿਲੀ ਗੱਲ ਤਾਂ ਘੱਟੋ ਘੱਟ 3 ਜਾਂ 4 ਸਾਲ ਦਾ ਉੱਥੇ ਰਹਿਣਾ ਹੋਣਾ ਚਾਹੀਦਾ। ਤੇ ਦੂਜੀ ਗੱਲ ਕਿ ਉਹਨੂੰ ਜਿਹੜਾ ਕਿਤੇ ਵੀ ਹੋਰ ਦੁਨੀਆ 'ਚ ਵੋਟਰ ਬਣੀ ਹੋਵੇ, ਉਹ ਵੋਟਰ ਕਾਰਡ ਪਹਿਲਾਂ ਕੈਂਸਲ ਹੋਣਾ ਚਾਹੀਦਾ। ਤੀਜੀ ਗੱਲ ਬੜੀ ਜ਼ਰੂਰੀ ਕਿ ਸਾਡਾ ਕਾਨੂੰਨ ਕਹਿੰਦਾ ਕਿ ਜੇ ਤੁਸੀਂ ਕਿਰਾਏ ਤੇ ਕਮਰਾ ਵੀ ਦੇਣਾ ਕਿਸੇ ਨੂੰ, ਇਹ ਮੋਹਾਲੀ 'ਚ ਲਾਗੂ ਹੋ ਰਿਹਾ, ਇੱਥੇ ਨਹੀਂ ਲਾਗੂ ਹੁੰਦਾ ਆਪਣੇ, ਕਿ ਤੁਸੀਂ ਉਹਦੀ ਪੁਲਿਸ ਵੈਰੀਫਿਕੇਸ਼ਨ ਕਰਾਓ। ਤੇ ਵੈਰੀਫਿਕੇਸ਼ਨ ਇੰਨੀ ਸੌਖੀ ਹੈ ਕਿ ਤੁਸੀਂ ਪੁਲਿਸ ਨੂੰ ਜਾ ਕੇ ਇਤਲਾਹ ਦਿਓ ਤੇ ਸਾਰਾ ਕੁਝ ਨੈੱਟ ਤੇ ਚੜ੍ਹਿਆ ਹੋਇਆ ਸਾਰੇ ਵਰਲਡ, ਜਾਣੀ ਸਾਰੀ ਹਿੰਦੁਸਤਾਨ ਚੋਂ ਤੁਸੀਂ ਜਿੱਥੇ ਮਰਜ਼ੀ ਵੈਰੀਫਾਈ ਕਰ ਲਓ, ਕੁਝ ਮਿੰਟਾਂ ਦਾ ਕੰਮ ਹੈ ਕਿ ਪਿੱਛੇ ਹੈ। ਜਿਹੜਾ ਹੁਣ ਹੁਸ਼ਿਆਰਪੁਰ ਕਾਂਡ ਹੋਇਆ, ਉਹ ਬੰਦਾ ਪਿੱਛੇ 7 ਸਾਲ ਸਜ਼ਾ ਕੱਟ ਕੇ ਆਇਆ ਸੀ। ਜਿਹਨੇ ਇਹਨੂੰ ਇੱਥੇ ਪਨਾਹ ਦਿੱਤੀ, ਜਿਹਨੇ ਆਪਦੇ ਘਰੇ ਰੱਖਿਆ, ਉਹਦਾ ਫਰਜ਼ ਇਹ ਬਣਦਾ ਸੀਗਾ ਉਹ ਪੁਲਿਸ ਨੂੰ ਦਿੰਦਾ ਇਤਲਾਹ ਕਿ ਮੈਂ ਇਸ ਤਰ੍ਹਾਂ ਦਾ ਬੰਦਾ ਰੱਖਿਆ ਹੈ, ਇਹ ਦੱਸੋ ਕਿਹੋ ਜਿਹਾ। ਤੇ ਪੁਲਿਸ ਨੂੰ 10-20 ਮਿੰਟ 'ਚ ਦੱਸ ਦਿੰਦੀ ਵੀ ਇਹ ਬੰਦਾ ਤਾਂ ਕ੍ਰਿਮੀਨਲ ਹੈ। ਜਿਹੜਾ ਕ੍ਰਿਮੀਨਲ ਹੈ, ਉਹਨੇ ਤਾਂ ਕ੍ਰਿਮੀਨਲ ਹੀ ਕੰਮ ਕਰਨਾ ਹੁੰਦਾ। ਜਿਹੜਾ ਕ੍ਰਿਮੀਨਲ ਹੈ, ਉਹਦਾ ਕੋਈ ਧਰਮ ਨਹੀਂ ਹੁੰਦਾ, ਉਹਦੇ ਕੋਈ ਦੀਨ ਇਮਾਨ ਨਹੀਂ ਹੁੰਦਾ, ਉਹਦੀ ਕੋਈ ਜਾਤ ਨਹੀਂ ਹੁੰਦੀ। ਜਿਹੜਾ ਕ੍ਰਿਮੀਨਲ ਹੈ, ਉਹ ਤਾਂ ਕ੍ਰਿਮੀਨਲ ਹੀ ਹੁੰਦਾ ਤੇ ਉਹ ਕਰ ਗਿਆ ਉੱਥੇ।
ਅੱਛਾ, ਮੁਖਤਸਰ ਇਸ ਨੂੰ ਮਾਮਲੇ ਨੂੰ ਫਿਰ ਕਿਵੇਂ ਨਜਿੱਠਿਆ ਜਾਵੇ?
ਇਹ ਹੈ ਕਿ ਜਿਹੜੇ ਸਾਡੇ ਜਿਹੜੇ ਮੈਂ ਕਿਹਾ ਦੋਨੇ ਤਿੰਨੇ ਕਾਨੂੰਨ, ਪਹਿਲੀ ਗੱਲ ਤਾਂ ਸਭ ਤੋਂ ਕਿ ਜਦੋਂ ਇੱਥੇ ਕੋਈ ਬਾਹਰਲਾ ਆਉਂਦਾ, ਉਹਦਾ ਆਪਣੇ ਕਾਨੂੰਨ ਇੱਕ ਹੈਗਾ ਸਰਟੀਫਿਕੇਟ ਬਣਦਾ, ਉਹਨੂੰ ਆਪਾਂ ਕਹਿੰਦੇ ਰੈਜ਼ੀਡੈਂਸ਼ੀਅਲ ਸਰਟੀਫਿਕੇਟ, ਰਿਹਾਇਸ਼ੀ ਸਰਟੀਫਿਕੇਟ। ਉਹ ਤਹਿਸੀਲਦਾਰ ਤੇ ਐਸਡੀਐਮ ਬਣਾਉਂਦੇ ਆ। ਉਹਦੇ ਵਾਸਤੇ ਤੁਹਾਨੂੰ ਕਿਸੇ ਵੀ ਥਾਂ ਤੇ 2 ਜਾਂ 3 ਸਾਲ ਰਹਿੰਦੇ ਹੋਣਾ ਚਾਹੀਦਾ।
ਜੀ ਜੀ
ਪਹਿਲਾਂ ਤਾਂ ਸਭ ਤੋਂ ਉਹਦਾ ਪਹਿਲਾਂ ਬਣੇ ਇਹ ਰਿਹਾਇਸ਼ੀ ਕਾਰਡ। ਜਦੋਂ ਰਿਹਾਇਸ਼ੀ ਕਾਰਡ ਬਣ ਜੇ ਤਾਂ ਉਦੋਂ ਬਾਅਦ ਫੇਰ ਜ਼ਰੂਰੀ ਹੈ ਕਿ ਉਹਦਾ ਜਿਹੜਾ ਆਧਾਰ ਕਾਰਡ ਬਣਨਾ, ਉਹਦੇ ਵਾਸਤੇ 3 ਸਾਲ ਫੇਰ ਚਾਹੀਦੇ। ਰਿਹਾਇਸ਼ੀ ਕਾਰਡ ਬਣਨ ਤੋਂ ਬਾਅਦ 3 ਸਾਲ ਫੇਰ ਚਾਹੀਦੇ ਆ। ਇਹਦਾ ਮਤਲਬ ਉਹਨੂੰ 6 ਸਾਲ ਹੋ ਗਏ ਇੱਥੇ ਰਹਿੰਦੇ ਨੂੰ। ਫੇਰ ਇਹਦਾ ਬਣੇ ਨਾ, ਆਧਾਰ ਕਾਰਡ।
ਵੋਟਰ ਕਾਰਡ। ਆਧਾਰ ਕਾਰਡ।
ਜਦੋਂ ਤੁਹਾਡਾ ਆਧਾਰ ਕਾਰਡ 2-3 ਸਾਲ ਪੁਰਾਣਾ ਹੋ ਜੇ, ਫੇਰ ਬਣੇ ਵੋਟਰ ਕਾਰਡ, ਪੁਲਿਸ ਵੈਰੀਫਿਕੇਸ਼ਨ ਹੋਵੇ।
ਇੰਨੇ ਚਿਰ 'ਚ ਇੱਕ ਪੀੜ੍ਹੀ ਬਦਲ ਹੀ ਜਾਣੀ ਹੈ।
9 ਸਾਲਾਂ 'ਚ ਤਾਂ ਬਹੁਤ ਕੁਝ ਹੋ ਜਾਂਦਾ ਹੈ। ਤੇ ਜੇ 9 ਸਾਲ ਜਿਹੜਾ ਕੋਈ ਬੰਦਾ ਚੰਗਾ ਰਹਿ ਗਿਆ ਤਾਂ ਕੋਈ ਇੱਥੇ ਮਾੜਾ ਕੰਮ ਕਰੂਗਾ ਨਹੀਂ।
ਅੱਛਾ ਢਿੱਲੋਂ ਸਾਹਿਬ, ਇਸ ਮੁੱਦੇ ਤੋਂ ਅਗਲੇ ਮੁੱਦੇ ਵੱਲ ਚੱਲੀਏ, ਪੰਜਾਬ ਦੀ ਸਿਆਸਤ ਦੀ ਗੱਲ ਕਰੀਏ। ਸਿਆਸਤ ਦੇ ਵਿੱਚ ਚੋਣਾਂ ਦੇ ਵਿੱਚ 1.5 ਸਾਲ ਬਚਿਆ, ਹੁਣ ਤੋਂ ਕੁਝ ਲੋਕਾਂ ਨੇ ਥਾਪੀਆਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ। sukhbirsinghbadal ਪਿਛਲੇ ਲੰਬੇ ਸਮੇਂ ਤੋਂ ਕੋਸ਼ਿਸ਼ ਕਰ ਰਹੇ ਨੇ ਕਿ ਆਪਣੇ ਹੱਕ 'ਚ ਇੱਕ ਹਵਾ ਬਣਾਈ ਜਾਵੇ। ਹੜ੍ਹਾਂ ਦੇ ਮਾਮਲੇ 'ਚ ਵੀ ਉਹ ਕਾਫੀ ਸਰਗਰਮ ਨਜ਼ਰ ਆਉਂਦੇ ਤੇ ਕੱਲ੍ਹ ਉਹ ਬਿਕਰਮ ਮਜੀਠੀਆ ਹੋਰਾਂ ਨੂੰ ਜਿਹੜੇ ਜੇਲ੍ਹ ਦੇ ਵਿੱਚ ਨੇ ਉਹਨਾਂ ਨੂੰ ਮਿਲਣ ਜਾਂਦੇ ਨੇ। ਕਾਫੀ ਲੰਬੇ ਸਮੇਂ ਬਾਅਦ ਯਾਦ ਆਈ ਹੈ ਕਿ ਬਿਕਰਮ ਮਜੀਠੀਆ ਜੇਲ੍ਹ ਵਿੱਚ ਨੇ ਤੇ ਮਿਲਿਆ ਜਾਵੇ।
ਨਹੀਂ, ਉਹਦਾ ਕਾਰਨ ਇਹ ਸੀ ਕਿ ਉਦੋਂ ਪਹਿਲਾਂ ਬਾਬਾ ਉੱਥੋਂ ਵਾਲਾ ਬਿਆਸ ਵਾਲਾ ਜਾ ਆਇਆ ਉੱਥੇ। ਬਾਬਾ ਬਿਆਸ ਵਾਲਾ ਕਿਉਂ ਗਿਆ, ਕਿਸੇ ਨੇ ਕਦੇ ਸੋਚਿਆ?
ਇੱਕ ਵੱਡਾ ਸਵਾਲ ਹੈ ਕਿ ਉਸ ਨੂੰ ਕੀ ਲੋੜ ਪਈ ਸੀ?
ਉਹਨੂੰ ਲੋੜ ਪਈ, ਆਪ ਕ੍ਰਿਮੀਨਲ ਹੈ, ਆਰਥਿਕ ਕ੍ਰਿਮੀਨਲ ਹੈ ਉਹ। ਉਹਦਾ ਹਜ਼ਾਰਾਂ ਕਰੋੜ ਦਾ ਕੰਮ ਚੱਲਦਾ, ਹਜ਼ਾਰਾਂ ਕਰੋੜ ਦਾ ਕੰਮ ਚੱਲਦਾ, ਉਹਦੇ ਆਪਦੇ ਭਾਣਜੇ ਕ੍ਰਿਮੀਨਲ ਹੈ। ਜਿਹੜੀ ਕੇਂਦਰ ਸਰਕਾਰ ਹੈ, ਉਹਦੇ ਕੋਲ ਇੱਕ ਈਡੀ ਤੇ ਜਿਹੜੀ ਵਿਜੀਲੈਂਸ ਹੈ, ਐਸੀ ਪਾਵਰ ਹੈ ਕਿ ਜਦੋਂ ਮਰਜ਼ੀ ਇਸ ਬਾਬੇ ਨੂੰ ਬੰਦ ਕੀਤਾ ਜਾ ਸਕਦਾ। ਉਹਨਾਂ ਨੇ ਇਹਦੀ, ਮੇਰਾ ਹਿਸਾਬ ਇਹ ਹੈ ਕਿ ਉਹਨਾਂ ਨੇ ਇਹਦੀ ਬਾਂਹ ਮਰੋੜੀ ਹੋਣੀ, ਤੂੰ ਐਂ ਕਰ ਮਜੀਠੀਏ ਕੋਲੇ ਜਾ। ਮਜੀਠੀਏ ਦਾ ਉਸ ਇਲਾਕੇ 'ਚ, ਮਾਝੇ ਇਲਾਕੇ 'ਚ ਬਹੁਤ ਪ੍ਰਭਾਵ ਹੈ ਕਿ ਤੂੰ ਉਹਨੂੰ ਜਾ ਤੇ ਉਹਨੂੰ ਸਾਡੇ ਨਾਲ ਲਾ। ਤੇ ਇਹ ਆਪਾਂ ਨੂੰ ਵੀ ਹੁਣ ਪਤਾ ਹੈ ਕਿ ਜਿਹੜਾ ਬੰਦਾ ਚਾਹੇ 10 ਕਤਲ ਕੀਤੇ ਹੋਣ, ਜਦੋਂ ਉਹ ਬੀਜੇਪੀ ਚਲਾ ਜਾਂਦਾ ਤੇ ਉਦੋਂ ਦੁੱਧ ਧੋਤਾ ਹੋ ਜਾਂਦਾ ਹੈ।
ਅੱਛਾ, ਇਹ ਵੀ ਕਿਤੇ ਕਿਤੇ ਸੁਣਨ ਚ ਆਇਆ ਕਿ ਅਸਲ ਦੇ ਵਿੱਚ ਬਾਬੇ ਦੀ ਕੋਈ ਰਿਸ਼ਤੇਦਾਰੀ ਹੈ ਮਜੀਠੀਆ ਹੋਰਾਂ ਨਾਲ।
ਰਿਸ਼ਤੇਦਾਰੀ ਤਾਂ ਹੈਗੀ ਹੈ, ਪਰ ਰਿਸ਼ਤੇਦਾਰੀ ਪਹਿਲਾਂ ਨਾ ਯਾਦ ਆਈ ਕਿਤੇ, ਹੁਣ ਕਿਵੇਂ ਯਾਦ ਆ ਗਈ? ਗੱਲ ਤਾਂ ਵੀ ਅਚਾਨਕ ਕਿਵੇਂ ਪਹੁੰਚਿਆ। ਹੁਣ ਇਹਨਾਂ ਦੋਵਾਂ 'ਚ ਇੱਕ ਹੋਰ ਕਨੈਕਸ਼ਨ ਹੈ ਕਿ ਜੇ ਬਾਬਾ ਪਹੁੰਚਿਆ ਤਾਂ ਸੁਖਬੀਰ ਪਹੁੰਚ ਗਿਆ ਉੱਥੇ। ਹੈ ਤਾਂ ਇਸ ਰਿਸ਼ਤੇਦਾਰੀ ਤਾਂ ਸੁਖਬੀਰ ਦੀ ਵੇ, ਤੇ ਹੁਣ ਤੀਕ ਇੱਥੇ ਕਿਉਂ ਨਾ ਗਿਆ? ਹੁਣ ਇਹ ਲੜਦਾ ਫਿਰਦਾ ਵੀ ਮੈਨੂੰ ਕੋਈ ਮਿਲਣ ਕਿਉਂ ਨਹੀਂ ਦਿੰਦੇ, ਤੇ ਇਹ ਪਹਿਲਾਂ ਕਿਉਂ ਨਾ ਗਿਆ?
ਮੇਰਾ ਇਹ ਕਹਿਣਾ ਹੈ, ਮੇਰਾ ਇਹ ਮੰਨਣਾ ਹੈ ਕਿ ਬਾਬੇ ਤੇ ਬਿਆਸ ਵਾਲੇ ਤੇ ਜ਼ੋਰ ਪਿਆ ਵੀ ਤੂੰ ਮਜੀਠੀਏ ਨੂੰ ਬੀਜੇਪੀ ਚ ਰਲਾ ਇਹਨੂੰ ਫਿਰ ਭੱਜਣਾ ਪਿਆ ਵੀ ਕਿਤੇ ਸੱਚੀ ਨਾ ਰਲ ਜੇ, ਤੇ ਇਹਨੇ ਮੁੜ ਕੇ ਫਿਰ ਐਸਐਸਪੀ ਨੂੰ ਵੀ ਧਮਕੀ ਦਿੱਤੀ ਵੀ ਤੂੰ ਐਂ ਕਰ ਦੂੰ, ਮੈਂ ਇਹ ਕਰ ਦੂੰ।
ਜੀ।
ਕਰਨਾ ਕਰਾਉਣਾ ਤਾਂ ਤਾਂ ਹੀ ਕਰੂ ਜੇ ਸਰਕਾਰ ਬਣੂਗੀ। ਸਰਕਾਰ ਬਣਨੀ ਤਾਂ ਬਹੁਤ ਦੂਰ ਦੀ ਗੱਲ ਪਈ ਹੈ। ਇਹਨੂੰ ਤਾਂ ਐਂ ਲੱਗਦਾ ਵੀ ਜੇ ਕਿਤੇ ਮੈਂ ਹੜ੍ਹਾਂ 'ਚ ਉੱਥੇ ਪੈਸੇ ਵਰਤ ਲਏ, ਪਤਾ ਨਹੀਂ ਉਹ ਕਿਹੜੇ ਹੈ, ਇਹਦੇ ਆਪਦੇ ਨਿੱਜੀ ਹੈ ਜਾਂ ਉਹ
ਉਹਦੇ ਬਾਰੇ ਤਾਂ ਜਿਹੜਾ ਜੀ।
ਸ਼੍ਰੋਮਣੀ ਕਮੇਟੀ ਦੀ ਹੈ ਕਿ ਦੂਜੀ ਗੱਲ ਕਿ ਇਹਨੇ ਪੰਜਾਬ 'ਚੋਂ ਹਜ਼ਾਰਾਂ ਕਰੋੜ ਕਮਾਏ ਹੈ ਹਜ਼ਾਰਾਂ ਕਰੋੜ।
ਜੀ,
ਤੁਸੀਂ ਜਿਹੜਾ ਸੁੱਖ ਵਿਲਾਸ ਹੈ, 200 ਕਰੋੜ ਰੁਪਏ ਦਾ ਪ੍ਰੋਜੈਕਟ ਹੈ, ਅੱਜ ਜੇ ਉਹ ਵੇਚਣਾ ਹੋਵੇ 20,000 ਕਰੋੜ ਦਾ ਉਹ ਤੇ ਇਹਨੇ ਇੱਕ ਨਵਾਂ ਪੈਸਾ ਨਹੀਂ ਖਰਚਿਆ, ਸਾਰੇ ਸਰਕਾਰ ਦੇ ਪੈਸੇ ਹੈ ਜਿਹੜੇ ਬੰਦੇ ਨੇ ਹਜ਼ਾਰਾਂ ਕਰੋੜ ਰੁਪਇਆ ਕਮਾਇਆ ਸਾਡੇ ਪੰਜਾਬ ਤੋਂ, ਤੇ ਉਹ ਸਾਡੇ ਪੰਜਾਬ ਤੇ ਜੇ 2-4 ਕਰੋੜ ਜਾਂ 10 ਕਰੋੜ ਤੇ ਲਾ ਵੀ ਉਹਦੀ ਇਨਵੈਸਟਮੈਂਟ ਹੈ ਉਹਦੀ ਜਿਹੜੇ ਅਗਲਾ ਮੁੱਖ ਮੰਤਰੀ ਬਣਨ ਵਾਸਤੇ ਇੱਕ ਇਨਵੈਸਟਮੈਂਟ ਹੈ ਜਿਹੜੀ ਕਰ ਰਿਹਾ ਹੈ।
ਜੀ, ਜੀ। ਜੀ ਜੀ, ਬਿਲਕੁਲ।
ਤੇ ਇਹਦਾ ਆਪਣੇ ਇੱਥੇ ਨਹੀਂ ਕਰ ਰਿਹਾ, ਉੱਥੇ ਕਿੱਡੇ ਕਿੱਡੇ ਝੂਠ ਬੋਲੀ ਜਾਂਦਾ, ਮੈਂ ਕਰ ਦੂੰ, ਬੰਨ ਪੱਕੇ ਕਰ ਦੂੰ, ਉਹ ਕਰ ਦੂੰ। ਪਹਿਲਾਂ ਨਾ ਜਦੋਂ ਦੀ ਸਰਕਾਰ ਸੀ ਉਦੋਂ ਨਾ ਕਰਤੇ, ਉਦੋਂ ਵੀ ਤਾਂ ਉਹੀ ਹਾਲ ਸੀ।
ਜਦੋਂ ਕਰ ਸਕਦੇ ਸੀ ਜੀ ਜੀ।
ਤੇ ਹੁਣ ਆਪਣੇ ਇਲਾਕੇ 'ਚ ਤੇ ਕੀ ਕਰੀਦਾ, ਇੱਥੇ ਨੇ ਉਹ ਕਰੋੜਾਂ ਦਾ ਖਰਚਦਾ, ਇੱਥੇ ਵੀ ਤਾਂ ਲੋਕਾਂ ਨੂੰ ਲੋੜ ਹੈ, ਆਪਣੀਆਂ ਸੜਕਾਂ ਬਣਾ ਦੇ ਟੁੱਟੀਆਂ ਪਈਆਂ।
ਅੱਛਾ ਢਿੱਲੋਂ ਸਾਹਿਬ, ਤੀਸਰੇ ਆਖਰੀ ਮੁੱਦੇ ਵੱਲ ਚੱਲਦੇ ਹਾਂ। ਪੰਜਾਬ ਵਿਧਾਨ ਸਭਾ ਦਾ ਵਿਸ਼ੇਸ਼ ਇਜਲਾਸ ਬੁਲਾਇਆ ਗਿਆ, ਤਾਂ ਇਹਦੇ ਵਿੱਚ ਹਾਲਾਂਕਿ ਕਿਹਾ ਗਿਆ ਕਿ 4 ਦਿਨ ਦਾ ਇਜਲਾਸ ਹੈ, ਪਰ ਬੈਠਕਾਂ ਦੋ ਹੀ ਹੋਣੀਆਂ ਨੇ ਕਿਉਂਕਿ ਸ਼ਨੀਵਾਰ ਐਤਵਾਰ ਛੁੱਟੀ ਹੋਣੀ ਸੀ। ਪਹਿਲੀ ਗੱਲ ਤਾਂ ਇਹ ਦੱਸੋ ਮੈਨੂੰ ਕਿ ਹਰ ਵਾਰੀ ਸੈਸ਼ਨ ਇਸ ਤਰੀਕੇ ਨਾਲ ਬੁਲਾਇਆ ਜਾਂਦਾ ਕਿ ਵਿੱਚ ਸ਼ਨੀਵਾਰ ਤੇ ਐਤਵਾਰ
ਦੋ ਛੁੱਟੀਆਂ ਹੋਣ। ਹਾਂ।
ਤੇ ਦੂਜੀ ਗੱਲ, ਜਿਹੜੇ ਮੁੱਦੇ ਤੇ ਬੁਲਾਇਆ ਗਿਆ ਉਸ ਨੂੰ ਲੈ ਕੇ ਕੱਲ੍ਹ ਜੋ ਕੁਝ ਵਿਧਾਨ ਸਭਾ 'ਚ ਹੋਇਆ ਕਿਵੇਂ ਵੇਖਦੇ ਹੋ?
ਉੱਥੇ ਹੋਇਆ ਕੀ, ਬਾਜਵਾ ਨੇ ਦੋ ਸਵਾਲ ਪੁੱਛ ਲਏ, ਦੋਹਾਂ ਦਾ ਜਵਾਬ ਦਿੱਤਾ ਕੋਈ ਨਹੀਂ ਇਹਨਾਂ ਦਾ ਮੁੱਖ ਮੁੱਦਾ ਸੀਗਾ ਮਸਲਾ ਸੈਸ਼ਨ ਬੁਲਾਉਣ ਦਾ ਕਿ ਅਸੀਂ ਕੇਂਦਰ ਸਰਕਾਰ ਦੇ ਖਿਲਾਫ ਇੱਕ ਮਤਾ ਪਾਉਣਾ ਸੀ ਉਹ ਮਤਾ 2 ਘੰਟਿਆਂ ਦੇ ਇਜਲਾਸ ਵੀ ਪਾ ਸਕਦੇ ਆ, ਮਤਲਬ ਆਪਦੇ ਕੋਲੇ ਮੈਜੋਰਟੀ ਹੈ ਤੇ ਪਾ ਲਿਆ, ਇੱਕ ਡਰਾਮਾ ਕਰ ਲਿਆ ਇਹਨਾਂ ਨੇ, ਉੱਥੇ ਜਾ ਕੇ ਤਖਤੀਆਂ ਜਿਹੀਆਂ ਚੱਕੀ ਫਿਰਦੇ ਰਹੇ।
ਜੀ। ਜੀ।
ਜਦੋਂ ਬਾਜਵਾ ਨੇ ਕਿਹਾ ਵੀ ਤੁਸੀਂ ਐਂ ਕਰੋ ਕਿ ਆਪਾਂ 117 ਚੱਲਦੇ ਹਾਂ ਤੇ ਆਪਾਂ ਉੱਥੇ ਮੂਹਰੇ ਧਰਨਾ ਦੇ ਦਿੰਦੇ ਪੀਐਮ ਦੇ, ਉਹ ਉਸ ਗੱਲ ਨਾਲ ਸਹਿਮਤ ਨਹੀਂ ਹੋਏ। ਅਸਲ ਵਿੱਚ ਤਾਂ ਇਹ ਨਾ ਜਿਹੜਾ ਇਜਲਾਸ ਹੈ ਵਿਧਾਨ ਸਭਾ ਤੇ ਉਹਦਾ ਇਜਲਾਸ, ਇਹਦੀ ਇਹ ਸਰਕਾਰ ਨੇ ਦਫਾ ਪੱਟਤੀ ਇਸ ਵੇਲੇ ਜਿਹੜਾ ਹੈਗਾ ਨਾ ਵਿਧਾਨ ਸਭਾ, ਉਹ ਇੱਕ ਡਰਾਮੇ ਦੀ ਸਟੇਜ ਤੋਂ ਵੱਧ ਕੁਝ ਨਹੀਂ ਕੋਈ ਉਹਦਾ ਜਵਾਬ ਨਹੀਂ ਉੱਥੇ, ਕਿਸੇ ਗੱਲ ਦਾ ਇਹ ਜਵਾਬ ਨਹੀਂ ਦਿੰਦੇ।
ਜੀ। ਜੀ।
ਜੇ ਕੋਈ ਸਵਾਲ ਪੁੱਛਦਾ ਤਾਂ ਇਹਨਾਂ ਕੋਲੇ ਪੰਛੀ ਰੱਖੇ, ਉਹ ਕਿਹੜੇ ਕਿਆ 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 ਕਰਕੇ ਪੈ ਜਾਂਦੇ ਆ, ਉਹਨਾਂ ਨੂੰ ਸਾਰਾ ਸਾਰਾ ਸਵਾਲ ਵਿੱਚ ਹੀ ਰੋਲ ਦਿੰਦੇ ਆ। ਕੱਲ੍ਹ ਬਾਜਵੇ ਨੇ ਦੋਨੇ ਤਿੰਨੇ ਸਵਾਲ ਪੁੱਛੇ ਜਿਹੜੇ, ਇਹਨਾਂ ਨੇ ਕੋਈ ਜਵਾਬ ਦਿੱਤਾ?
ਜੀ ਜੀ।
ਕੋਈ ਜਵਾਬ ਨਹੀਂ ਦਿੱਤਾ। ਸੋ ਇਹਦਾ ਇਸ ਇੱਕ ਦਿਨ ਹੋਰ ਐਂ ਕਰ ਲੈਣਗੇ, ਉਹਦੇ ਫੇਰ ਮਿਹਣੋ ਮਿਹਣੀ ਹੋ ਲੈਣਗੇ, ਹੋਰ
ਮੇਰੇ ਖਿਆਲ ਚ ਸਾਹਿਬ ਕੱਲ੍ਹ ਜਦੋਂ ਗੱਲ ਨਿਬੜੀ ਗਈ ਸੀ, ਉਹਦੀਆਂ ਗੱਲਾਂ ਨਿਬੜੀ ਗਈਆਂ, ਮਤਾ ਵੀ ਪੇਸ਼ ਹੋ ਗਿਆ, ਕੱਲ੍ਹ ਹੀ ਪਾਸ ਵੀ ਹੋ ਜਾਣਾ ਸੀ, ਤਾਂ ਫਿਰ ਇੱਕ ਹੋਰ ਦਿਨ ਦੀ ਕੀ ਲੋੜ ਪਈ ਹੈ?
ਬਸ ਉਹ 4 ਦਿਨਾਂ ਦੇ ਇਹਨਾਂ ਦੇ ਟੀਏਡੀ ਬਣਾਉਣਗੇ, ਹੋਰ ਤਾਂ ਹੋਰ ਕੁਝ ਨਹੀਂ। ਦੂਜੀ ਗੱਲ ਕਿ ਗੋਭ ਘਵਾਟ ਕੱਢ ਲੈਣਗੇ ਇਹਨਾਂ ਨੇ ਇਹੀ ਕਹਿਣਾ ਹੁੰਦਾ, ਦੇਖੋ ਜੀ, ਕਾਂਗਰਸ ਵੇਲੇ ਐਂ ਨਹੀਂ ਹੋਇਆ, ਐਂ ਨਹੀਂ ਹੋਇਆ।
ਜੀ।
ਜਿਹੜਾ ਮੁੱਖ ਮੰਤਰੀ ਹੈ, ਇਸ ਨੇ ਆਪਦਾ ਨਾ ਢਿੱਡ ਭਰਿਆ, ਖਾਲੀ ਕਰਨਾ ਹੁੰਦਾ ਹੈ।
ਜੀ ਜੀ।
ਮੈਂ ਇਹਨੂੰ ਕਹਿੰਦਾ ਹੁੰਦਾ ਵੀ ਇਹ ਤਾਂ ਆਡਾ ਲਾਉਣ ਗਿੱਝਿਆ ਹੋਇਆ। ਅੱਗੇ ਬੁੜੀਆਂ ਆਡਾ ਲਾਉਂਦੀਆਂ ਹੁੰਦੀਆਂ ਸੀ।
ਜੀ, ਜੀ।
ਤੇ ਇਹ ਆਡਾ ਲਾਉਂਦਾ ਜਦੋਂ ਕਿਤੇ, ਤੇ ਆਡੇ 'ਚ ਨਾ ਬਹੁਤ ਕੁਝ ਬੋਲੀ ਜਾਂਦਾ, ਨਾ ਇਹਨੂੰ ਪਤਾ ਹੁੰਦਾ ਮੈਂ ਕੀ ਬੋਲਦਾ, ਨਾ ਇਹਦੇ ਕੋਲ ਪੁਰਾਣੇ ਕਿਤੇ ਕਾਗਜ਼ ਕੱਢ ਲਿਆਉਂਦਾ, ਤੁਸੀਂ ਆਹ ਵੇਲੇ ਐਂ ਕੀਤਾ, ਐਂ ਕੀਤਾ।
ਅੱਛਾ, ਬਾਜਵਾ ਸਾਹਿਬ ਦੀ ਜਿਹੜੀ ਇੱਕ ਮੰਗ ਹੈ, ਉਹ ਕਾਫੀ ਇੰਪੋਰਟੈਂਸ ਹੈ ਉਹਦੀ ਕਿ ਇਹਦੀ ਜਿਹੜੀ ਸਿਟਿੰਗ ਜੱਜ ਹੈ ਜਿਹੜਾ ਸੁਪਰੀਮ ਹਾਈ ਕੋਰਟ ਦਾ, ਉਸ ਤੋਂ ਜਾਂਚ ਕਰਵਾਈ ਜਾਵੇ ਕਿ ਹੱਡ ਆਏ ਕਿ ਲਿਆਂਦੇ ਗਏ।
ਤੇ ਮੰਨੂ ਕੌਣ ਉਹਨੂੰ? ਮੰਨਣਾ ਤਾਂ ਸਰਕਾਰ ਨੇ, ਸਰਕਾਰ ਮੰਨਦੀ ਨਹੀਂ।
ਜੀ।
ਹੋਰ ਕੋਈ ਤਰੀਕਾ ਕੋਈ ਨਹੀਂ।
ਜੀ। ਸੋ ਦੋਸਤੋ, ਇਹ ਸਨ ਸਾਡੇ ਨਾਲ ਸੀਨੀਅਰ ਪੱਤਰਕਾਰ ਸੁਰਿੰਦਰਪਾਲ ਸਿੰਘ ਢਿੱਲੋਂ। ਪੰਜਾਬ ਦੇ ਭਖਦੇ ਮੁੱਦਿਆਂ ਤੇ ਇਹਨਾਂ ਨਾਲ ਆਪਾਂ ਕੀਤੀ ਚਰਚਾ। ਉਮੀਦ ਹੈ ਕਿ ਤੁਹਾਨੂੰ ਇਹ ਚਰਚਾ ਚੰਗੀ ਲੱਗੀ ਹੋਵੇਗੀ। ਇਸੇ ਤਰ੍ਹਾਂ ਦੀਆਂ ਹੋਰ ਵੀਡੀਓਜ਼ ਲਈ ਤੁਸੀਂ ਜੁੜੇ ਰਹੋ ਦੇਸ਼ ਪੰਜਾਬ ਟੈਲੀਵਿਜ਼ਨ ਦੇ ਨਾਲ। ਹੁਣ ਮੈਨੂੰ ਇਜਾਜ਼ਤ ਦਿਓ।